ਵੱਡੇ 'ਚ 21 ਜੂਨ ਦਾ। ਦੋ ਜਾਨਵਰ ਆਏ ਆ, ਇੱਕ ਤਾਂ ਵਛੇਰੀ ਦੇਖੋ ਵਿਜੇ ਰਾਜ ਦੀ ਬਾਕਰਪੁਰ ਵਾਲੇ ਦੀ, ਦੋ ਦੰਦ ਵਛੇਰੀ ਆ, ਕੱਦ 63 64 ਇੰਚ ਹੋਊ, ਤੇ ਇੱਕ ਗੱਭਣ ਘੋੜੀ ਆ। ਲਾ ਦੇ ਭੰਗਿਆ, ਭੰਗੇ ਪਹਿਲਾਂ ਗੱਭਣ ਘੋੜੀ ਲਾ ਲਾ ਓਏ।
ਨਹੀਂ, ਨਹੀਂ, ਆਹ ਸੌਖੀ ਉਤਰੂ।
ਚਲੋ ਆਹ ਲਾ ਲਾ। ਦੂਜੀ ਘੋੜੀ ਦੋਸਤੋ 8 ਮਹੀਨੇ ਗੱਭਣ ਆ। ਤੇ ਆਉਣ ਦੇ, ਹੋਰ ਆਉਣ ਦੇ। ਘੁਮਾ ਦੇ, ਘੁਮਾ ਦੇ, ਘੁਮੂ।
ਹੋ ਗਏ, ਪੁਲਿਸ ਵਾਲਾ ਕੋਲ ਰਿਕਾਰਡ ਸਾਰਾ ਦੇਖਾ।
ਮੈਂ ਤਾਂ ਆਪ ਦੂਜੇ ਮੂਹਰਲੇ ਸ਼ੀਸ਼ੇ ਵਾਲਾ ਲਵਾਂ। ਸਸਤਾ ਹੀ ਹੁੰਦਾ ਨਾ ਤੇ ਸਿਸਟਮ।
ਮੂਹਰੇ ਵੀ ਆ।
ਬਹੁਤ ਨਾ ਨਾ, ਭੰਗੇ, ਭੰਗੇ, ਭੰਗੇ। ਵਿੱਚ ਘੁਮਾ ਲਾ। ਪਤਲੀ ਧੌਣ ਦੀ, ਹਜ਼ਾਰਾਂ ਚ ਹੀ ਬਣ ਜੂ ਇਹ ਵੀ, ਲੱਖੋਂ ਥੱਲੇ ਦੇ ਮੁੱਲ ਦੀ ਆ। ਲਓ ਵੀ ਮਿੱਤਰਾ, ਲੈ ਜਾ ਇਹਨੂੰ ਅੰਦਰ ਨੂੰ। ਜੋਤ। ਉਸਤਾਦ ਜੀ ਫੜੋ, ਰੋਕ ਕੇ ਰੱਖ ਉਸਤਾਦ। ਲਓ ਜੀ, ਚੈੱਕ ਕਰ ਲਓ ਬੱਚੀ, ਪੂਰੀ ਟੌਪ ਕੁਆਲਿਟੀ ਆ। ਉਸਤਾਦ ਆ ਤੈਨੂੰ ਸਮਾਤੀ ਓਏ। ਕੰਨ ਕੁੰਨ ਦੇਖੋ ਕਿੰਨਾ ਟੌਪ ਦਾ। ਲਓ ਜੀ, ਤਿੰਨ ਪੈਰ ਚਿੱਟੇ, ਮੱਥੇ ਪਟੇ ਦੀ ਘੋੜੀ ਤੋਂ ਕਰੋ ਚੈੱਕ। ਚੱਲ ਲੈ ਜਾ ਜੋਤ। ਡਿਮਾਂਡ ਬਹੁਤ ਹੁੰਦੀ ਹੈ। ਅੱਜ ਤਰੀਕ 21 ਜੂਨ 2025 ਦੋਸਤੋ, ਵੀਡੀਓ ਬਣਾਉਣ ਜਾ ਰਹੇ ਹਾਂ ਤੇ ਅਪਲੋਡ ਕਰਾਂਗੇ 22 ਜੂਨ। ਤੇ ਸੋ ਜਿਹੜੇ ਵੀ ਕਿਸੇ ਸੱਜਣ ਦੇ ਜਿਹੜਾ ਜਾਨਵਰ ਪਸੰਦ ਆਉਂਦਾ ਹੋਇਆ ਤਾਂ ਸੰਪਰਕ ਕਰ ਲਓ। ਤੇ ਸਭ ਤੋਂ ਪਹਿਲਾਂ ਘੋੜੀ ਚੈੱਕ ਕਰੋ, ਆਹ ਰੂਪ ਵਾਲਾ ਬੱਚਾ। ਸੋ ਜੇ ਕਿਸੇ ਭਰਾ ਦੇ ਵੱਡਾ ਨੁਕਰਾ ਘੋੜਾ ਬਣਾਉਣ ਦਾ ਕੋਈ ਮਨ 'ਚ ਰੀਝ ਹੋਵੇ ਤਾਂ ਬੱਚਾ ਜ਼ਰੂਰ ਦੇਖੋ, ਕਨਫਰਮ ਆਪਣੇ ਡਾਇਮੰਡ ਦਾ। ਤੇ ਉਹ ਤੋਂ ਅੱਗੇ ਆ ਘੋੜੀ ਦੇਖ ਸਕਦੇ ਹੋ ਤੁਸੀਂ। ਘੋੜੀ ਹੈਗੀ ਦੋਸਤੋ 61 ਇੰਚ। ਕੋਈ ਨੁਕਰਾ ਵਛੇਰਾ ਬਣਾਉਣ ਦਾ ਚਾਹਵਾਨ, ਘੋੜਾ ਬਣਾਉਣਾ ਜਿਹਨੇ ਵਛੇਰਾ ਭਾਲਦਾ, ਜਾਇਜ਼ ਮੁੱਲ ਦਾ, ਜਮਾਂ ਜਾਇਜ਼ ਮੁੱਲ ਦਾ ਵਛੇਰਾ, ਪੂਰੇ ਤਕੜੇ ਖਾਨਦਾਨ ਦਾ, ਨੂਰੇ ਬਾਕਰਪੁਰ ਵਾਲੇ ਦਾ, ਜਿਹਨੂੰ ਮੰਨ ਲਓ ਬਸ ਫਿਰ ਇੱਕ ਆ ਕਮੈਤ ਬੱਚੀ ਕਰੋ ਚੈੱਕ, ਮੱਥੇ ਫੁੱਲ ਦੀ ਆ, ਰੋਕ ਲਾ ਭੰਗੇ। ਧੌਣ ਧੂਣ ਦੇਖੋ ਕਿੰਨੀ ਚੰਗੀ ਲੱਗੀ ਹੋਈ ਬੱਚੀ ਦੀ, ਕੰਨ ਕੰਡੀਸ਼ਨ ਦੀ ਵੀ ਚੰਗੀ ਆ, 7-8 ਮਹੀਨਿਆਂ ਦੀ ਆ, ਲੈਂਥ ਲੂੰਥ ਸੋਹਣੀ ਆ ਬੱਚੀ ਦੀ, ਰੰਗ ਰੁੰਗ ਬਹੁਤ ਸੋਹਣਾ, ਕਮੈਤ ਰੰਗ ਦੀ। ਹਾਂਜੀ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਬਲੌਗ 'ਚ। ਜਾਨਵਰ ਦਿਖਾਵਾਂਗੇ ਤੁਹਾਨੂੰ ਕਾਫੀ, ਸਾਰੇ ਤਰ੍ਹਾਂ ਦੇ ਜਾਨਵਰ ਮਿਲ ਜਾਣਗੇ। ਜਾਨਵਰ ਅੱਜ ਨਵੇਂ ਵੀ ਆਏ ਨੇ, ਛੋਟੇ ਮੁੱਲ ਦੇ ਵੀ। ਤੇ ਸਭ ਤੋਂ ਪਹਿਲਾਂ ਗੱਭਣ ਘੋੜੀਆਂ ਦੀ ਗੱਲ ਕਰਦੇ ਹਾਂ, ਕਿਉਂਕਿ ਗੱਭਣ ਘੋੜੀਆਂ ਦੀ ਡਿਮਾਂਡ ਬਹੁਤ ਹੁੰਦੀ ਹੈ। ਅੱਜ ਤਰੀਕ 21 ਜੂਨ 2025 ਦੋਸਤੋ, ਵੀਡੀਓ ਬਣਾਉਣ ਜਾ ਰਹੇ ਹਾਂ ਤੇ ਅਪਲੋਡ ਕਰਾਂਗੇ 22 ਜੂਨ। ਤੇ ਸੋ ਜਿਹੜੇ ਵੀ ਕਿਸੇ ਸੱਜਣ ਦੇ ਜਿਹੜਾ ਜਾਨਵਰ ਪਸੰਦ ਆਉਂਦਾ ਹੋਇਆ ਤਾਂ ਸੰਪਰਕ ਕਰ ਲਓ। ਤੇ ਸਭ ਤੋਂ ਪਹਿਲਾਂ ਘੋੜੀ ਚੈੱਕ ਕਰੋ, ਆ ਰੂਪ ਕਾਂਟੇ ਤੋਂ ਗੱਭਣ ਆ।
ਰੂਪ ਕਾਂਟੇ ਤੋਂ ਗੱਭਣ ਆ ਜੀ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ ਇਹਦਾ। ਕੰਨ ਕੁੰਨ ਦੇਖ ਸਕਦੇ ਆ, ਬਹੁਤ ਜ਼ਿਆਦਾ ਸੁਨੱਖਾ ਲੱਗਿਆ ਹੋਇਆ, ਕੁੰਡੀ ਵਾਲਾ ਕੰਨ ਆ, 60 ਇੰਚ ਹਾਈਟ ਆ। ਗੱਭਣ ਚੈੱਕ ਪਾਸ ਆ, ਚੈੱਕ ਪਾਸ ਮੀਨਜ਼ ਕਨਫਰਮ ਹੋਈ ਹੋਈ। ਤੇ ਆਹ ਘੋੜੀ ਦੇਖ ਲਓ, ਇਹ ਲੱਖ ਦੇ ਆਸ-ਪਾਸ ਬਣ ਜੂ, ਪੇਟਲ ਘੋੜੀ ਹੈ। ਇਹ ਆਪਣੇ ਵਾਲੇ ਗੁਰਦਿੱਤ ਤੋਂ ਮਿਲੀ ਹੋਈ ਹੈ ਜੀ। ਦੋ ਪੈਰ ਮਗਰਲੇ ਥੋੜੇ ਥੋੜੇ ਚਿੱਟੇ ਆ, ਮੱਥੇ ਨਿੱਕਾ ਜਿਹਾ ਫੁੱਲ। ਸਵਾਰੀ ਸੂਰੀ ਦੀ ਇਹ ਵੀ ਪਾਸ, 60 ਕੁ ਇੰਚ ਇਹਦੀ ਹਾਈਟ ਆ ਜੀ। 60 ਮਾੜੀ ਮੋਟੀ ਨੈਮਦੀ ਹੋਊ ਸਕੇਲ ਵਾਲੀ, ਫੀਤੇ ਵਾਲੀ ਤਾਂ 60 ਤੇ 60 ਕੁ ਇੰਚ ਦੀ ਇਹ ਘੋੜੀ। ਤਿੰਨ ਪੈਰ ਚਿੱਟੇ, ਮੱਥੇ ਆ ਤੇ ਪਟਾ। ਇਹ ਮੱਝੂ ਕੇ ਲੈਣ ਦੇ ਘੋੜੇ ਤੋਂ ਗੱਭਣ, ਚੈੱਕ ਪਾਸ ਆ। ਇਹ ਹੈਗੀ 7 ਮਹੀਨਿਆਂ ਤੋਂ ਉੱਪਰ ਜਾ ਵੜੀ ਜੀ। ਤੇ ਉਸ ਤੋਂ ਅੱਗੇ ਆ ਬਸ਼ੇਰਾ ਚੈੱਕ ਕਰੋ ਆਪਣੇ ਵਾਲੇ ਡਾਇਮੰਡ ਦਾ ਜੀ। 17 ਕੁ ਮਹੀਨਿਆਂ ਦਾ ਹੋ ਗਿਆ। ਹਾਈਟ ਹੂਈਟ ਚੰਗੀ ਹੈ, ਡਿਜ਼ਾਈਨ ਚੰਗਾ, ਘੋੜਾ ਬਣਨ ਵਾਲਾ ਬੱਚਾ। ਸੋ ਜੇ ਕਿਸੇ ਭਰਾ ਦੇ ਵੱਡਾ ਨੁਕਰਾ ਘੋੜਾ ਬਣਾਉਣ ਦਾ ਕੋਈ ਮਨ 'ਚ ਰੀਝ ਹੋਵੇ ਤਾਂ ਬੱਚਾ ਜ਼ਰੂਰ ਦੇਖੋ, ਕਨਫਰਮ ਆਪਣੇ ਵਾਲੇ ਡਾਇਮੰਡ ਦਾ। ਤੇ ਉਹ ਤੋਂ ਅੱਗੇ ਆ ਘੋੜੀ ਦੇਖ ਸਕਦੇ ਆ ਤੁਸੀਂ। ਘੋੜੀ ਹੈਗੀ ਦੋਸਤੋ 61 ਇੰਚ ਦੀ, ਮੱਥੇ ਪਟਾ, ਦੋ ਪੈਰ ਚਿੱਟਿਆਂ ਦੀ, ਮੌਕੇ ਤੇ ਖਾਲੀ ਤੋਂ ਆਪਦੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਆ। ਕਮੈਤ ਰੰਗ, ਕੰਨ ਕੁੰਨ ਬਹੁਤ ਜ਼ਿਆਦਾ ਸੁਨੱਖਾ। ਕਿ ਭਰਾ ਦੇ ਚਾਹਵਾਨ ਹੋਵੇ ਕੋਈ ਲੈਣ ਦਾ, ਵੱਡੇ ਘੋੜੇ ਤੋਂ ਭਰਾਉਣ ਦਾ ਚਾਹਵਾਨ ਹੋਵੇ, ਚੰਗੀ ਬਰੀਡਿੰਗ ਕਰਾਉਣੀ ਹੈ ਤਾਂ ਦੇਖ ਸਕਦਾ। ਇਹ ਖਾਲੀ ਹੈ ਜੀ। ਤੇ ਆਹ ਜਿਹੜੀ ਘੋੜੀ ਆ, ਇਹ ਗੱਭਣ ਚੈੱਕ ਪਾਸ ਆ। ਇਹ 2 ਮਹੀਨਿਆਂ ਦੀ ਚੈੱਕ ਪਾਸ ਆ, ਨੁਕਰੇ ਘੋੜੇ ਤੋਂ, ਆਪਣੇ ਵਾਲੇ ਬਾਜ ਤੋਂ, ਅਰਜਨ ਵਾਲੇ ਤੋਂ। ਜੇ ਕਿਸੇ ਨੇ ਚੰਬੀ ਨੁਕਰੇ ਬੱਚੇ ਦੇਣ ਵਾਲੀ ਘੋੜੀ ਲੈਣੀ ਹੈ ਤਾਂ ਉਹ ਆਪ ਦੇਖ ਸਕਦਾ। ਘੋੜੀ ਇਹ ਵੀ ਚੰਗੀ ਹੈ, ਸਵਾਰੀ ਸੂਰੀ ਦੀਆਂ ਸਾਰੀਆਂ ਪਾਸ ਆ ਘੋੜੀਆਂ। ਤੇ ਆਹ ਘੋੜੀ 61 ਇੰਚ ਦੀ ਹੈ, ਨੀਲੀ ਚੰਬੀ, ਨੁਕਰੇ ਘੋੜੇ ਤੋਂ ਗੱਭਣ, ਚੈੱਕ ਪਾਸ ਆ ਜੀ। ਇਹ ਹੈਗੀ ਆ 3 ਕੁ ਮਹੀਨੇ ਦੇ ਆਸ-ਪਾਸ। ਕੋਈ ਨੁਕਰਿਆਂ ਵਾਲੀ ਬੱਚਿਆਂ ਵਾਲੀ ਲੈਣੀ ਆ, ਆਹ ਤਿੰਨੇ ਘੋੜੀਆਂ ਨੁਕਰੇ ਬੱਚੇ ਦੇਣ ਵਾਲੇ, ਤਿੰਨੇ ਹੀ ਗੱਭਣ ਚੈੱਕ ਪਾਸ ਆ। ਆਹ ਘੋੜੀ ਹੋ ਗਈ, ਇਹ 61 ਇੰਚ ਦੀ, ਇਹ ਘੋੜਿਆਂ ਵਰਗੀ ਘੋੜੀ ਹੈ ਜੀ। ਬਾਡੀ ਬੂਡੀ ਦੇਖੋ, ਲੈਂਥ, ਬਾਡੀ, ਧੌਣ, ਬਣਤਰਾਂ ਸਾਰੀਆਂ ਮਜ਼ਬੂਤੀਆਂ। ਇਹ ਆਪਣੇ ਵਾਲੇ ਜਿਹੜਾ ਪਹਿਲਾਂ ਘੋੜਾ ਹੁੰਦਾ ਸੀ ਪਵਨ, ਉਹ ਤੋਂ ਗੱਭਣ ਹੈ ਜੀ, ਚੈੱਕ ਪਾਸ ਇਹ ਵੀ। ਮੰਨ ਲਓ ਜਿਹੜੀਆਂ ਘੋੜੀਆਂ ਆਪਾਂ ਗੱਭਣ ਕਹੀਆਂ, ਤਿੰਨੇ ਘੋੜੀਆਂ ਇਹ ਤੇ ਦੋ ਉਹ ਲਾਸਟ ਵਾਲੀਆਂ, ਪੰਜ ਘੋੜੀਆਂ ਦੋਸਤੋ ਇਹ ਮੌਕੇ ਤੇ ਆਪਣੇ ਕੋਲ ਇਹ ਗੱਭਣ ਖੜੀਆਂ। ਇੱਕ ਘੋੜੀ ਅੱਜ ਆਪਣੇ ਕੋਲ 8.5 ਮਹੀਨਿਆਂ ਦੀ, ਅੱਠਾਂ ਦੀ ਨਹੀਂ, 7.75 ਦੀ ਗੱਭਣ ਆ ਜਾਣੀ ਹੈ ਜੀ। ਤੇ ਇਸ ਤੋਂ ਬਿਨਾਂ ਹੋਰ ਜਾਨਵਰ ਦਿਖਾ ਦਿੰਦੇ ਆ ਤੁਹਾਨੂੰ ਜਿਹੜੇ ਜਿਹੜੇ ਗੱਭਣ। ਇੱਕ ਘੋੜੀ ਲਿਆਉਂਦਾ, ਉਹ ਆਪਣੇ ਵਾਲੇ ਜੈਰਾਜ ਤੋਂ ਮਿਲੀ ਹੋਈ ਆ। ਬਸ ਫਿਰ ਇੱਕ ਆ ਕਮੈਤ ਬੱਚੀ ਕਰੋ ਚੈੱਕ, ਮੱਥੇ ਫੁੱਲ ਦੀ ਆ। ਰੋਕ ਲਾ ਭੰਗੀ। ਧੌਣ ਧੂਣ ਦੇਖੋ ਕਿੰਨੀ ਚੰਗੀ ਲੱਗੀ ਹੋਈ ਬੱਚੀ ਦੇ, ਕੰਨ ਕੰਡੀਸ਼ਨ ਦੀ ਵੀ ਚੰਗੀ ਆ। 7-8 ਮਹੀਨਿਆਂ ਦੀ ਆ, ਲੈਂਥ ਲੂੰਥ ਸੋਹਣੀ ਆ ਬੱਚੀ ਦੀ, ਰੰਗ ਰੂੰਗ ਬਹੁਤ ਸੋਹਣਾ, ਕਮੈਤ ਰੰਗ ਦੀ ਬੱਚੀ ਆ। ਸੋ ਜਿਹੜੇ ਮੇਰੇ ਸੱਜਣ ਭਰਾ ਦੇ ਇਹ ਪਸੰਦ ਹੋਈ ਤਾਂ ਇਹ ਦੇਖ ਸਕਦੇ ਜੀ। ਬੰਨ੍ਹ ਦੇ ਇਹਨੂੰ ਵੀ, ਬਾਹਰ ਬੰਨ੍ਹ ਦੇ।
ਇੱਕ ਮਿੱਤਰਾ ਨੁਕਰਾ ਵਛੇਰਾ ਚੈੱਕ ਕਰੋ, ਜਮਾ ਸਪੌਟਲੈਸ ਆ, ਇੱਕ ਵੀ ਦਾਗ ਹੈ ਨਹੀਂ। ਦੇਖੋ ਮਜ਼ਬੂਤੀ ਚੈੱਕ ਕਰੋ ਮਾੜੀ ਵਛੇਰੇ ਦੀ। ਕੋਈ ਨੁਕਰਾ ਵਛੇਰਾ ਬਣਾਉਣ ਦਾ ਚਾਹਵਾਨ, ਘੋੜਾ ਬਣਾਉਣਾ ਜਿਹਨੇ ਵਛੇਰਾ ਭਾਲਦਾ, ਜਾਇਜ਼ ਮੁੱਲ ਦਾ, ਜਮਾ ਜਾਇਜ਼ ਮੁੱਲ ਦਾ ਵਛੇਰਾ, ਪੂਰੇ ਤਕੜੇ ਖਾਨਦਾਨ ਦਾ, ਨੂਰੇ ਬਾਕਰਪੁਰ ਵਾਲੇ ਦਾ, ਜਿਹਨੂੰ ਮੰਨ ਲਓ ਆਪਾਂ ਕਿੰਗ ਕਹਿ ਦਿੰਦੇ ਆ ਨੁਕਰਿਆਂ ਦਾ। ਬੰਨ੍ਹ ਦੇ ਇਹਨੂੰ ਵੀ। 7 ਕੁ ਮਹੀਨੇ ਉਮਰ ਆ ਤੇ 7 ਕੁ ਮਹੀਨੇ ਦੀ ਇਹਦੀ ਭੈਣ ਨੂਰੇ ਦੀ ਪਿਓ ਵਾਲੇ ਪਾਸੇ ਦਿਖਾ ਦੀ। ਰੋਕ ਲਈ, ਰੋਕ ਲਈ ਭੰਗਿਆ। ਤੇ ਆਹ ਬੱਚੀ ਚੈੱਕ ਕਰੋ, ਵਛੇਰੀ ਹੈ ਜੀ, ਇਹ ਵੀ 7 ਕੁ ਮਹੀਨਿਆਂ ਦੇ। ਲੈ ਜਾ ਉਧਰ ਨੂੰ ਤੋਰ ਦੇ। ਤੁਸੀਂ ਦੇਖ ਸਕਦੇ ਆ। ਦੂਜੇ ਛੋਟੇ ਦੋਨੇ ਵਛੇਰੇ ਵੀ ਲਿਆਓ, ਇੱਕ ਵਛੇਰਾ ਤੁਹਾਨੂੰ ਹੋਰ ਸੋ ਕੁਆਲਿਟੀ ਦਾ ਦਿਖਾਉਂਦੇ ਆ। ਨਾ ਵੱਡੇ ਚ 21 ਜੂਨ ਦਾ ਦੋ ਜਾਨਵਰ ਆਏ ਆ, ਇੱਕ ਤਾਂ ਵਛੇਰੀ ਦੇਖੋ ਵਿਜੇ ਰਾਜ ਦੀ ਬਾਕਰਪੁਰ ਵਾਲੇ ਦੀ, ਦੋ ਦੰਦ ਵਛੇਰੀ ਆ, ਕੱਦ 63 64 ਇੰਚ ਹੋਊ ਤੇ ਇੱਕ ਗੱਭਣ ਘੋੜੀ ਆ। ਲਾ ਦੇ ਭੰਗਿਆ, ਭੰਗੇ ਪਹਿਲਾਂ ਗੱਭਣ ਘੋੜੀ ਲਾ ਲਾ ਓਏ।
ਨਹੀਂ ਨਹੀਂ, ਆਹ ਸੌਖੀ ਉਤਰੂ ਬਈ।
ਚਲੋ ਆਹ ਲਾ ਲਾ। ਦੂਜੀ ਘੋੜੀ ਦੋਸਤੋ 8 ਮਹੀਨੇ ਗੱਭਣ ਆ ਤੇ
ਹਟਾ ਬੈਠ।
ਮਾੜਾ ਪਿੱਠ ਤੇ ਹੱਥ ਲਾ ਦੇ ਗਿਆਨੀ।
ਆਉਂਦੇ ਆਉਂਦੇ ਆਉਂਦੇ, ਕੋਈ ਨਹੀਂ, ਬੇਫਿਕਰ ਹੋ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਆਉਂਦੇ ਆਉਂਦੇ। ਆਪਣੇ ਬਲਜੀਤ ਨੂੰ ਵੀ ਕਹੀ ਡੱਲ ਐ ਵੱਡਾ ਹੀ ਲਵਾ ਲੂ ਓਏ।
ਆ ਕਰ ਬਸ, ਜਾਣ ਦੇ। ਜਾਣ ਘੁਮਾਈ ਨਾ, ਘੁਮਾਈ ਨਾ, ਸਿੱਧੀ ਜਾਣ।
ਘੁਮਾ ਦੇ, ਘੁਮਾ ਦੇ, ਘੁਮਾ ਦੇ।
ਚੱਲ।
ਆਉਂਦੇ ਹੋਰ ਆਉਂਦੇ।
ਨਹੀਂ ਫੜ ਜਾ।
ਘੁਮਾ ਦੇ, ਘੁਮਾ ਦੇ, ਘੁੰਮੂ।
ਆ ਜਾ, ਚੱਲ ਚੱਲ, ਛਾਲ ਲਾ।
ਲੈ ਖੜਾ ਇੱਥੇ। ਲਓ ਵੀ ਮਿੱਤਰੋ, ਦੋ ਦੰਦ ਵਛੇਰੀ ਆ, ਕੱਦ ਚੈੱਕ ਕਰ ਲਓ। ਇੱਥੇ ਬਾਹਰ ਰੇਤੇ ਤੇ ਬੰਨ੍ਹਿਆ ਭੰਗੇ ਮਾੜਾ। ਬਾਬੇ ਦੀ ਕਿਰਪਾ ਦੋਸਤੋ ਪੂਰੀ, ਜਾਨਵਰ ਤੁਹਾਡੇ ਪਿਆਰ ਇੰਨਾ ਜਾਨਵਰ ਆਉਂਦੇ ਰਹਿੰਦੇ। ਜੇ ਤੁਸੀਂ ਖਰੀਦਦੇ ਆ, ਚੈਨਲ ਨੂੰ ਪਿਆਰ ਦਿੰਦੇ ਆ ਤਾਂ ਜਾਨਵਰ ਹੋਰ ਲਾਈ ਜਾਂਦੇ ਆ। ਬਾਕੀ ਆ ਮੱਲੇ ਵਾਲੇ ਗਿਆਨੀ ਨੂੰ ਤੁਸੀਂ ਜਾਣਦੇ ਹੀ ਆ, ਅੱਜ ਗਿਆਨੀ ਦਿਖਾਤਾ ਤੁਹਾਨੂੰ।
ਐਂ ਕਰੀ, ਇਹਨੂੰ ਵਿੱਚੋਂ ਘੁਮਾ ਲਈ।
ਆਹ ਤਾਂ ਵਿੱਚੋਂ ਘੁੰਮ ਜਾਣੀ। ਨਹੀਂ ਨਹੀਂ, ਆਹ ਗੱਭਣ ਆ ਘੋੜੀ, ਇਹਨੂੰ ਵਿੱਚੋਂ ਪਿੱਠ ਤੇ ਹੱਥ ਲਾ ਕੇ ਘੁਮਾ ਦੇ।
ਨਹੀਂ ਨਹੀਂ, ਵਿੱਚੋਂ ਘੁਮਾ ਲੈ ਗੱਭਣ। ਆ ਪਛਾੜੀ ਕਿਰਾਂ ਚੜ ਜਾ, ਖੋਲ ਦੀ ਬਾਅਦ ਚ ਕੈਮਰੇ ਲਵਾ ਦੇ ਭਰਾਵਾ ਵਿੱਚ ਵੀ ਉਹ ਸੈਂਟਰ ਤੇ ਲੱਗਿਆ।
ਵਿੱਚ। ਨਹੀਂ, ਉਹ ਤਾਂ ਮੂਹਰੇ ਲੱਗਿਆ ਨਾ ਪੈਪ ਜੇ ਤੇ।
ਮੂਹਰੇ ਵੀ ਆ, ਮਗਰ ਵੀ ਆ।
ਹਾਂ,
ਆਹ ਖੋਲ ਲੈ ਪਹਿਲਾਂ ਪਛਾੜੀ।
ਵਧੀਆ, ਐ ਕੋਈ 19 21 ਰਾਹ ਚ ਹੋ ਜੇ।
ਬਾਈ ਕਈ ਵਾਰੀ ਚੱਕਰ ਪਤਾ ਅੱਗੇ ਕੀ ਕਰਦੇ ਸੀਗੇ, ਅਗਲਾ ਚੜਾ ਕੇ ਤੇ ਬਾਅਦ ਚ ਗੱਡੀ ਵਾਲੇ ਦਾ ਨਾਂ ਲੈ ਜਾਂਦਾ ਸੀ।
ਹਾਂ ਹਾਂ
ਹੁਣ ਅਗਲੇ ਨੂੰ ਕੱਢ ਕੇ ਪੂਰੇ ਸਿਰ ਦੀ ਵੀ ਵਿਆਹ ਚੱਕ ਐ ਚੜੀ ਆ।
ਹਾਂ।
ਹੁਣ ਦੋ ਤਿੰਨ ਵਾਰੀ ਹਜ਼ੂਰ ਸਾਹਿਬ ਜਾਂਦੇ ਤਾਂ ਗੱਡੀ ਲੱਗ ਗਈ ਮਗਰ।
ਹਾਂ।
ਉਹ ਵੀ ਰਿਕਾਰਡ ਹੋ ਕੇ ਪੁਲਿਸ ਵਾਲਿਆਂ ਕੋਲ ਰਿਕਾਰਡ ਸਾਰਾ ਦੇਤਾ।
ਮੈਂ ਤਾਂ ਆਪ ਦੂਜੇ ਮੂਹਰਲੇ ਸ਼ੀਸ਼ੇ ਵਾਲਾ ਲਵਾਂ, ਸਸਤਾ ਹੀ ਹੁੰਦਾ ਨਾ ਤੇ ਸਿਸਟਮ।
ਮੂਹਰੇ ਵੀ ਆ, ਮੂਹਰੇ ਵੀ ਆ।
ਬਹੁਤ ਨਾ ਨਾ ਪੰਗੇ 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 ਵਿੱਚ ਘੁਮਾ ਲਾ ਜਾਂ ਬੈਕ ਲਾ ਲਿਆ ਕਰ।
ਚੱਲ ਚੱਲ।
ਆਹ ਗੱਭਣਾ ਦੋਸਤੋ ਕਮੈਤ ਘੋੜੀ
ਇੱਥੇ ਖੜੀ ਰਹਿ ਹੈਗੇ।
ਨਾ ਉਹ ਲਾਉਣੀ ਗੱਡੀ ਬਈ ਇੱਥੇ।
ਹੈਂ?
ਅਰਾਵਤ ਘੋੜੇ ਤੋਂ ਗੋਲਡਨ ਰੌਕ ਦੇ ਬੱਚੇ ਤੋਂ ਗੱਭਣ ਹੈ ਜੀ। ਲਾ ਲਈ ਦੂਜੇ ਗਿਆਨੀ ਸਾਈਡ ਤੇ। ਪਤਲੀ ਧੌਣ ਦੀ ਹਜ਼ਾਰਾਂ ਚ ਹੀ ਬਣ ਜੂ ਇਹ ਵੀ, ਲੱਖੋਂ ਥੱਲੇ ਦੇ ਮੁੱਲ ਦੀ ਆ। ਲਓ ਵੀ ਮਿੱਤਰਾ ਲੈ ਜਾ ਇਹਨੂੰ ਅੰਦਰ ਨੂੰ। ਜੋਤ ਉਸਤਾਦ ਜੀ ਫੜੋ।
ਬੀਬੀ ਨੇ ਫੜਾ ਫਿਰ।
ਉਹ ਘੋੜੀ ਛਿੱਲੀ ਗਈ ਨਾ ਮਗਰੋਂ।
ਬੰਦਾ ਲੱਗ ਗਿਆ ਮਗਰ।
ਰੋਕ ਕੇ ਰੋਕ ਲਾ ਉੱਥੇ, ਰੋਕ ਕੇ ਰੱਖ ਉਸਤਾਦ। ਲਓ ਜੀ ਚੈੱਕ ਕਰ ਲਓ ਬੱਚੀ, ਪੂਰੀ ਟੌਪ ਕੁਆਲਿਟੀ ਆ। ਉਸਤਾਦ ਆ ਤੈਨੂੰ ਸਮਾਤੀ ਓਏ। ਕੰਨ ਕੁੰਨ ਦੇਖੋ ਕਿੰਨਾ ਟੌਪ ਦਾ, ਕੁੰਡੀ ਵਾਲਾ ਕੰਨ ਹੈ ਜੀ, ਸਿੰਗਲ ਭੌਰੀ। ਇੱਕ ਆ ਬੱਚੀ ਮੱਥੇ ਪਟੇ ਦੀ ਚੈੱਕ ਕਰੋ। ਘੋੜੀ ਵੀ ਲਾ ਲਿਓ ਜੀ। ਮੱਥੇ ਬਲੇਜ ਦੀ ਬਸ਼ੀਰੀ ਆ ਵੀ। ਕਿਸੇ ਨੇ ਮੱਥੇ ਪਟੇ ਦੀ ਲੈਣੀ ਆ ਤਾਂ ਆਹ ਬੱਚੀ ਦੇਖ ਲਓ। ਅਵਲਖ ਬੱਚੀ ਲੈਣੀ। ਅੱਜ ਮੈਨੂੰ ਕਿਸੇ ਭਰਾ ਦਾ ਫੋਨ ਆਇਆ ਸੀ ਤੇ ਮੈਨੂੰ ਅੱਜ ਯਾਦ ਨਹੀਂ, ਕਹਿੰਦੇ ਅਵਲਖ ਬੱਚੀ ਲੈਣੀ। ਰੋਕ ਲਾ, ਰੋਕ ਲਾ ਜੋਤ, ਰੋਕ ਲਾ। ਤੇ ਧੌਣ ਤੋਂ ਨਾ ਬੱਚੀ ਵੀ ਬਹੁਤ ਚੰਗੀ ਆ। ਲਓ ਜੀ ਮਿੱਤਰੋ, ਧੌਣ ਤਾਂ ਨੂੰ ਚੱਲ
ਬੈਕ ਬੈਕ ਨਹੀਂ ਨਹੀਂ ਨਹੀਂ, ਬੈਗ ਲਾ, ਬੈਗ ਲਾ, ਬੈਗ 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 ਲਾ ਲਾ, ਧੱਕਾ ਮਾਰ ਕੇ ਥੋੜੀ ਥੋੜੀ ਬੈਗ ਨੂੰ ਜਾਣ ਦੇ ਫੜ ਦੇ।
ਬੈਕ ਬੈਕ ਲਾ ਲਾ ਬਾਈ, ਬੈਕ ਵੱਡੀ ਆ ਕੁੜੀ।
ਉਹ ਨਹੀਂ ਨਹੀਂ ਬਈ ਹੜਾ ਮੈਂ ਪਿਲਾਨਾ ਰਿਹਾ ਯਾਰ ਹੈ।
ਤੂੰ ਆਹ ਫੜ ਲਾ, ਉਹਨੇ ਲਾ ਦੇਣੀ ਮੁੰਡੇ ਨੇ।
ਆ ਜਾ ਫਿਰ ਫੜਾ ਕਬੜੀ ਆ ਬਈ ਨਾ ਨਾ ਪਿਲਾ ਲੈਣਾ ਹੜਾ।
ਛਿੱਲੀ ਨਾ ਜਾਵੇ ਬਾਈ, ਘੋੜੀ ਹੋਰ ਛਿੱਲੀ ਜਾਣੀ ਆ। ਪਹਿਲਾਂ ਹੀ ਪੂਛ ਚੱਲ ਬੈਕ ਲਾ ਦੇ। ਰੋਕ ਰੋਕ
ਸਾਨੂੰ ਲੈਣੇ ਅੰਦਰ ਨੂੰ ਇਕੱਠੀਆਂ ਲੈਣੇ ਇਹਨੂੰ।
ਹੈਂ। ਲਓ ਜੀ ਤਿੰਨ ਪੈਰ ਚਿੱਟੇ, ਮੱਥੇ ਪਟੇ ਦੀ ਘੋੜੀ ਤੋਂ ਕਰੋ ਚੈੱਕ। ਚੱਲ ਲੈ ਜਾ ਜੋਤ। ਲਓ ਵੀ ਮਿੱਤਰ ਤਿੰਨ ਜਾਨਵਰ ਇਹ ਆ ਗਏ। ਜੋਤ ਅੰਦਰ ਹੀ ਬੰਦ ਓਏ।